ਹਾਂਜੀ ਬਾਈ ਮਿੱਤਰੋ, ਲੱਗੇ ਆ ਜੀ deworming ਕਰਨ ਕਬੂਤਰਾਂ ਦੀ ਈਜ਼ੀ ਪੈਟ ਗੋਲੀ ਨਾਲ। ਤੇ ਗੋਲੀ ਦਾ ਆਪਾਂ ਨੇ ਚੌਥਾ ਕੁ ਹਿੱਸਾ ਕੱਢ ਲਿਆ ਤਕਰੀਬਨ, ਤੇ ਬਾਕੀ ਇਹ ਦਵਾਈ ਰੱਖ ਦਿੰਦੇ ਆ ਵਿੱਚ ਤੇ ਚੱਲਦੇ ਆ ਇਹਨੂੰ ਘੋਲਦੇ ਆ ਜਾ ਕੇ। ਹਾਂਜੀ ਬਾਈ ਮਿੱਤਰੋ, ਤਕਰੀਬਨ ਪੰਦਰਾਂ ਕੁ ਕਬੂਤਰ ਹੈ ਇਹ ਆਪਣੇ, ਮਤਲਬ ਪੰਜ ਛੇ ਆਪਣੇ ਆ, ਬਾਕੀ ਹੋਰ ਮੁੰਡੇ ਨੂੰ ਦੇ ਦੂੰਗੇ ਬਾਅਦ ਚ ਜਿਹੜੀ ਬਚ ਗਈ, ਕਿਉਂਕਿ ਆਪਣੇ ਕਿਸੇ ਕੰਮ ਦੀ ਨਹੀਂ। ਚੌਥਾ ਹਿੱਸਾ ਘੋਲ ਲਿਆ ਆਪਾਂ ਨੇ, ਇਹਨੂੰ ਕੁੱਟਦੇ ਆ ਇਹਦਾ ਪਾਊਡਰ ਕਰਕੇ ਬਰੀਕ, ਤੇ ਤਿੰਨ ਸੌ ਐਮ ਐਲ ਇਹਦੇ ਨਾਲ ਆਪਾਂ ਨੇ ਪਾਣੀ ਮਾਪ ਲਿਆ ਤੇ ਇੱਕ ਵਾਰ ਗਰਮ ਪਾਣੀ ਜਿਹਾ ਕਰਕੇ ਉਹਦੇ ਵਿੱਚ ਦਵਾਈ ਪਾ ਦਾਂਗੇ, ਐਨ ਘੁਲ ਜੂਗੀ ਤੇ ਵਿੱਚ ਪਾ ਦਾਂਗੇ ਖੰਡ ਥੋੜ੍ਹੀ ਜਿਹੀ ਜਾਂ ਸ਼ੱਕਰ, ਤੇ ਐਨ ਘੁਲ ਜੂਗੀ ਫਿਰ ਦੇਵਾਂਗੇ ਕਬੂਤਰਾਂ ਨੂੰ। ਆਪਾਂ ਕੁੱਟ ਲਈਏ ਬਾਬੇ। ਤੇ ਲੋ ਬਾਈ ਮਿੱਤਰੋ, ਪਾ ਲਈ ਆਪਾਂ ਨੇ ਦਵਾਈ ਤੇ ਹੁਣ ਪਾ ਦਿੰਦੇ ਆ ਥੋੜ੍ਹੀ ਜਿਹੀ ਵਿੱਚ ਖੰਡ, ਦੋ ਤਿੰਨ ਚਮਚੇ। ਲੋ ਬਈ ਮਿੱਤਰੋ, ਦੋ, ਤੇ ਲੋ ਵੀ ਮਿੱਤਰੋ, ਤਿੰਨ ਚਮਚੇ ਪਾ ਲਏ ਖੰਡ ਦੇ ਤੇ ਹੁਣ ਇਹਨੂੰ ਕਰਦੇ ਆ ਗਰਮ। ਤੇ ਹਾਂਜੀ ਬਈ ਮਿੱਤਰੋ, ਘੋਲ ਲਈ ਆਪਾਂ ਨੇ ਦਵਾਈ ਤੇ ਲੱਗੇ ਮੈਂ ਘੋਲਣ, ਬਾ ਪਾਣੀ ਪਾ ਲਾਂਗੇ ਚੰਗੀ ਤਰ੍ਹਾਂ ਘੋਲ ਕੇ ਦਵਾਈ ਨੂੰ, ਉਹਦੇ ਬਾਅਦ ਵਿੱਚ ਨੋਰਮਲ ਪਾਣੀ ਪਾ ਲਾਂਗੇ ਤੇ ਦਿੰਦੇ ਆ ਫਿਰ ਕਬੂਤਰਾਂ ਨੂੰ ਆਪਣੇ ਨੂੰ। ਉਹ ਵੀ ਮਿੱਤਰੋ, ਦਵਾਈ ਹੋ ਗਈ ਹੈ ਰੈਡੀ ਤੇ ਚੱਲਦੇ ਆ ਉੱਪਰ। ਵੀਹ ਵੀਹ ਐਮ ਐਲ ਦੇ ਹਿਸਾਬ ਨਾਲ ਦਿੰਦੇ ਆ। ਪਹਿਲਾਂ ਪਾਉਂਦੇ ਆ ਕਬੂਤਰਾਂ ਨੂੰ ਜਾਲ 'ਚ। ਰਾਤ ਮੀਂਹ ਫੇਰ ਪੈ ਗਿਆ, ਮੀਂਹ ਨੇ ਛਿੱਬ ਕੱਢੇ ਪਏ ਆ ਤੇ ਪਾਈਏ ਕਬੂਤਰ ਜਾਲ 'ਚ ਤੇ ਲਿਆਉਂਦੇ ਆ ਇੱਥੇ ਹੀ। ਪੰਗਾ ਹੋ ਗਿਆ ਕੱਲ, ਪੈਪ ਇਹ ਛਤਰੀ ਦਾ ਡੰਡਾ ਫਸਾਇਆ ਹੋਇਆ ਸੀ ਇਹਦੇ ਵਿੱਚ, ਉੱਪਰੋਂ ਮੀਂਹ ਪੈ ਗਿਆ ਤੇ ਅੰਦਰ ਲੱਕੜ ਗਈ ਫੁੱਲ ਬਾਂਸ, ਤੇ ਹੁਣ ਇਹ ਨਿਕਲ ਨਹੀਂ ਰਿਹਾ। ਧੁੱਪ ਲੱਗੂਗੀ ਫਿਰ ਨਿਕਲੂਗਾ। ਤੇ ਜਾਲ ਆਪਾਂ ਨੇ ਲਿਆ ਚੱਕ, ਇਹਦੇ ਛੱਡਦੇ ਹੁਣ ਕਬੂਤਰੀਆਂ। ਕਬੂਤਰੀ ਜਿਹੜੀ ਇੱਕ ਜਿਹਨੂੰ ਦਵਾਈ ਲਵਾਉਣੀ ਹੈ ਤੇ ਉਹ ਹੈਗੀ ਇਹ, ਬਿਲਕੁਲ ਭੁੱਖੀਆਂ ਏ, ਓਕੇ ਰਿਪੋਰਟਾਂ ਏ, ਤੇ ਛੱਡਦੇ ਆ ਇਹਨੂੰ। ਤੇ ਲੋ ਵੀ ਮਿੱਤਰੋ, ਇੱਕ ਇਹ ਛੱਡਤੀ ਤੇ ਬਾਕੀ ਹੁਣ ਇੱਧਰੋਂ ਕਬੂਤਰ ਛੱਡਣੇ ਆ, ਉਹ ਵੀ ਛੱਡਦੇ ਆ ਇੱਕ ਇੱਕ ਕਰਕੇ। ਇੱਕ ਤਾਂ ਇਹ ਹੈ ਚੀਨਾ ਜਰਦਾ ਕਬੂਤਰ ਛਤਰੀ ਵਾਲਾ, ਇੱਧਰੋਂ ਫਿਰ ਕਾਲਾ ਚੀਨਾ, ਤੇ ਫਿਰ ਇਹ ਕੱਢਣਾ ਏ ਸ਼ਾਖਾ ਤੇ ਇੱਕ ਚੱਕਣਾ ਇਹ ਰੱਤਾ। ਤੇ ਬਾਬੇ ਤਿੰਨ ਤੇ ਤਿੰਨ ਛੇ, ਛੇ ਕਬੂਤਰ, ਪੰਜ ਕਬੂਤਰ ਹੈ ਤੇ ਇੱਕ ਕਬੂਤਰੀ ਹੈ। ਲਾਉਂਦੇ ਇਹਨਾਂ ਨੂੰ ਦਵਾਈ, ਸਰਿੰਜ ਲਈ ਆਪਾਂ ਨੇ ਚੱਕ ਤੇ ਲਾ ਕੇ ਦਵਾਈ ਕਰਦੇ ਆ ਇਹਨਾਂ ਨੂੰ ਫਰੀ। ਉਸ ਤੋਂ ਬਾਅਦ ਬੱਚਿਆਂ ਨੂੰ ਛੱਡ ਦਾਂਗੇ ਛਤਰੀਆਂ ਤੇ, ਤੇ ਪੰਗਾ ਪਊ ਅੱਜ ਛਤਰੀ ਥੱਲੇ ਕਰਨੇ ਨੂੰ ਬੱਚੇ, ਕਿਉਂਕਿ ਬੱਚੇ ਉੱਪਰ ਵਾਲੀ ਤੇ ਬਹਿੰਦੇ ਆ। ਉੱਪਰ ਵਾਲੀ ਤੋਂ ਐਵੇਂ ਹੀ ਅੜਾ ਅੜਾ ਕੇ ਪਹਿਲਾਂ ਨੀਚੇ ਬਿਠਾਣੇ ਪਊਂਗੇ ਆ ਛਤਰੀ ਤੇ, ਤੇ ਫਿਰ ਅੰਦਰ ਕਰਨੇ ਪਊਂਗੇ। ਉਡਾਣੇ ਦਾ ਦਿਲ ਤਾਂ ਨਹੀਂ ਕਰ ਰਿਹਾ ਅੱਜ, ਮੌਸਮ ਵੀ ਮੀਂਹ ਜਿਹੇ ਵਾਲਾ ਹੋਇਆ ਵਾ ਏ, ਤੇ ਤੰਗ ਬਹੁਤ ਕਰਨੇ ਆ ਕਰਨਾ ਬੱਚਿਆਂ ਨੇ, ਇਸ ਕਰਕੇ ਉਹ ਡੰਡਾ ਨਿਕਲ ਜਾਵੇ ਫਿਰ ਕੋਈ ਦਿੱਕਤ ਨਹੀਂ, ਫਿਰ ਉਡਾ ਦਾਂਗੇ। ਹੁਣ ਉਹ ਡੰਡਾ ਨਿਕਲ ਨਹੀਂ ਰਿਹਾ, ਕੱਲ੍ਹ ਕੱਢਣੇ ਦੀ ਕੋਸ਼ਿਸ਼ ਵੀ ਕਰੀ ਹੈ ਪਰ ਨਿਕਲਿਆ ਨਹੀਂ। ਤੇ ਹੁਣ ਚੱਕ ਕੇ ਇਹਨੂੰ ਲਾਉਂਦੇ ਆ ਦਵਾਈ, ਲੈ ਆਏ ਆਪਾਂ ਇੱਥੇ ਇਹਨਾਂ ਨੂੰ ਤੇ ਹੁਣ ਦਿੰਦੇ ਆ ਦਵਾਈ। ਮਿੱਤਰੋ ਕਰਦੇ ਆ ਸ਼ੁਰੂ ਲਾਉਣੀ। ਆਪਾਂ ਨੇ ਘੋਲ ਕੇ ਇੱਕ ਭਰ ਲਈ ਆ ਸਰਿੰਜ, ਤੇ ਹੁਣ ਸਭ ਤੋਂ ਪਹਿਲਾ ਨੰਬਰ ਲਾਵਾਂਗੇ ਇਹ ਕਬੂਤਰ ਦਾ, ਯਾਨੀ ਕਿ ਬੱਚਾ ਇਹ ਹੁਣੇ ਦਸ ਸਾਫ ਹੋਇਆ। ਤੇ ਲਾ ਦਈਏ ਬਾਬੇ ਕੀ ਕਰਕੇ, ਫਿਰ ਤੁਹਾਨੂੰ ਦਿਖਾਉਂਦੇ ਆ ਸਾਰਿਆਂ ਨੂੰ। ਹਾਂਜੀ ਬਾਈ, ਦਵਾਈ ਲਾਤੀ ਹੈ, ਇਹ ਪੰਜਾਂ ਨੂੰ ਲੱਗ ਗਿਆ। ਇਹਨੂੰ ਲਾਉਣ ਲੱਗੇ ਬਾਈ ਉਹ ਹੱਥ ਚੋਂ ਛੁੱਟ ਗਿਆ ਤੇ ਦਵਾਈ ਵੀ ਡੋਲ ਗਿਆ। ਇਹ ਬਚੀ ਥੋੜ੍ਹੀ ਜਿਹੀ ਬਸ, ਮੁੰਡੇ ਨੂੰ ਦੇਣੀ ਸੀ, ਉਹਨੂੰ ਕਹਿ ਦਾਂਗੇ ਵੀ ਡੁੱਲ ਗਈ, ਥੋੜ੍ਹੀ ਜਿਹੀ ਰਹਿ ਗਈ, ਤੂੰ ਭਾਈ ਆਪਣੀ ਘੋਲ ਲੈ ਹੁਣ। ਆ ਡੁੱਲ ਗਈ ਬਾਬਿਓ ਇੱਥੇ ਸਾਰੀ, ਆ ਦੇਖੋ ਸਾਰਾ ਕਰੇ ਕਰਾਏ ਦੇ ਖੇਪ ਆ ਗਿਆ। ਉਹ ਉਹ ਬੈਠਾ ਕੁਆੜ। ਇਹ ਛਤਰੀ ਜੋਗਾ ਤਾਂ ਹੀ ਰੱਖਿਆ ਬਾਪਾ ਨੇ, ਇਹਦੇ ਲੱਛਣ ਮਾੜੇ ਐ। ਇਹ ਬੈਠਾ ਕਬਾੜੀਆ। ਤੇ ਬਾਬਿਓ ਓਕੇ ਰਿਪੋਰਟ ਇਹਨਾਂ ਨੂੰ ਲੱਗ ਗਈ, ਇਹਨਾਂ ਨੂੰ ਬਹਿਣ ਦਿਓ, ਦੇਖਦੇ ਆ ਮਲੱਪ ਕੱਢਦੇ ਆ ਕਿ ਨਹੀਂ। ਤੇ ਹੁਣ ਚੱਲਦੇ ਆਪਾਂ ਉੱਪਰ ਕਬੂਤਰਾਂ ਕੋਲੇ, ਦੇਖੀਏ ਉੱਪਰ ਵਾਲੇ ਕਬੂਤਰ ਕੀ ਕਹਿੰਦੇ। ਸੈੱਟ ਹੈ ਗੱਡੀਆਂ। ਤੇ ਹਾਂਜੀ ਬਾਈ ਬਾਬੇ ਪਹੁੰਚ ਗਏ ਕਬੂਤਰਾਂ ਕੋਲੇ ਉੱਪਰ, ਤੇ ਖੋਲਦੇ ਆ। ਸਭ ਤੋਂ ਪਹਿਲਾਂ ਇੱਧਰ ਖੁੱਡਿਆ ਜਾਂਦਾ, ਇਹਦੇ 'ਚ ਵੀ ਰਾਤ ਜਿਹੜਾ ਮੀਂਹ ਪਿਆ ਉਹਦੀ ਬਾਛੜ ਦੁਬਾਰੇ ਗਈ ਵੀ ਲੱਗਦੀ ਹੈ। ਤੇ ਪਰਲਾ ਖੁੱਡਾ ਤੁਹਾਨੂੰ ਪਤਾ ਹੀ ਆਪਣਾ ਚੋਂਦਾ ਏ, ਉਹਨੂੰ ਹਲ ਖੋਲ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ, ਕੀ ਗੱਲਬਾਤ ਹੈ। ਪਾਣੀ ਖੜਾ ਏ ਉੱਧਰ ਵੀ। ਤੇ ਇੱਧਰੋਂ ਖੋਲ ਦਿੰਦੇ ਆ ਡੋਲੀ ਵਾਲੇ ਕਬੂਤਰਾਂ ਨੂੰ ਵੀ। ਤੇ ਇੱਕ ਕਬੂਤਰੀ ਚੀਨੇ ਦੀ ਅੰਡਾ ਦੇਣੇ ਵਾਲੀ ਤੀ, ਦੇਖ ਲਈ ਅੰਡਾ ਦਿੱਤਾ ਕਿ ਨਹੀਂ।
ਨਹੀਂ ਦਿੱਤਾ ਨਹੀਂ ਸ਼ਾਇਦ ਹਲੇ। ਤੇ ਹੁਣ ਖੋਲਦੇ ਆ ਇੱਧਰ ਵਾਲਾ ਖੁੱਡਾ। ਤੇ ਵੈਸੇ ਤਾਂ ਆਪਾਂ ਨੇ ਬਾਲਟੀਆਂ ਰੱਖੀਆਂ ਹੋਈਆਂ ਸੀ, ਜਿੱਥੇ ਤੋਂ ਪਾਣੀ ਗਿਰਦਾ ਇਹ ਵੀ ਬਾਲਟੀਆਂ 'ਚ ਪੈ ਜਾਊਗਾ, ਬਾਅਦ 'ਚ ਚੱਕ ਕੇ ਡੋਲ ਦਾਂਗੇ, ਖੁੱਡਾ ਸੁੱਕਾ ਰਹੂਗਾ। ਤੇ ਬਾਬੇ ਉਹ ਕਰਦੇ ਆ ਬਸ ਇਹਦਾ ਵੀ ਹੀਲਾ ਖੁੱਡੇ ਦਾ ਕੋਈ ਨਾ ਕੋਈ। ਆਹ ਦੇਖੋ ਪਾਣੀ ਭਰਿਆ ਹੋਇਆ ਬਾਲਟੀਆਂ ਦੋਨਾਂ 'ਚ, ਗਿਰ ਵੀ ਰਿਹਾ ਹੈ ਪਾਣੀ ਹਲੇ। ਤੇ ਬਾਲਟੀ ਦੁਬਾਰ ਤੋਂ ਇੱਥੇ ਹੀ ਰੱਖ ਦਾਂਗੇ ਜਿੱਥੇ ਪਾਣੀ ਗਿਰਦਾ ਏ। ਤੇ ਜਿਹੜਾ ਇਹ ਇਹਨੂੰ ਵੀ ਡੋਲ ਦਿੰਦੇ ਆ ਪਾਣੀ ਨੂੰ ਦੂਸਰੀ ਬਾਲਟੀ ਵਾਲੇ ਨੂੰ, ਤੇ ਇਹਨੂੰ ਵੀ ਬਾਬੇ ਇੱਥੇ ਹੀ ਰੱਖ ਦਿੰਦੇ ਆ। ਤੇ ਬਾਕੀ ਰਹੀ ਗੱਲ ਕਬੂਤਰਾਂ ਦੀ, ਕਬੂਤਰ ਫਿਰ ਵੀ ਆਪਣੇ ਹੁੱਕੇ ਬੈਠੇ ਆ, ਬੈਠੇ ਟੋਕਰੀਆਂ ਦੇ। ਇੱਕ ਬਾਲਾ ਇਹ ਚੋਂਦਾ ਏ ਤੇ ਇੱਕ ਇਹ ਸਿਰ ਤੇ ਚੋਂਦਾ ਏ। ਜਿੱਥੇ ਜਿੱਥੇ ਟੀਨ ਚਾਦਰ ਗਲੀ ਵੀ ਹੈ ਉੱਥੇ ਚੋਰਿਆ ਏ। ਕੋਈ ਨਹੀਂ, ਕਰਾਂਗੇ ਇਹਦਾ ਜਲਦ ਹੀ ਹੀਲਾ। ਤੇ ਬੈਠੇ ਆ ਬਾਬੇ ਕਬੂਤਰ, ਪਰ ਕਬੂਤਰ ਆਪਣੇ ਪੂਰੇ ਐਕਟਿਵ ਹੈ, ਓਕੇ ਰਿਪੋਰਟਾਂ ਹੈ। ਤੇ ਦੂਸਰੇ ਕਬੂਤਰ ਲੱਗ ਗਏ ਆਪਣੇ ਦਾਣੇ ਖਾਣ, ਦਿਖਾਉਂਦੇ ਆ ਤੁਹਾਨੂੰ ਉੱਧਰ ਵੀ ਬੱਚੇ ਕਿੱਡੇ ਕਿੱਡੇ ਹੋ ਗਏ, ਕਿਆ ਹਿਸਾਬ ਕਿਤਾਬ ਹੈ, ਕਿਆ ਗੱਲਬਾਤ ਹੈ। ਇਹ ਮਿੱਟੀ ਚੁਗਣ ਲੱਗੀ ਵੀ ਇੱਕ, ਤੇ ਇਹਨਾਂ ਨੂੰ ਵੀ ਖੋਲ ਦਿੰਦੇ ਆ, ਆ ਜੂਗੇ ਚੀਨੀ ਤੇ ਇਹ ਕਬੂਤਰ ਬਾਹਰ। ਇਹਨਾਂ ਦੀ ਆਪਾਂ ਨੇ ਜੋੜੀ ਲਾਈ ਹੈ ਨਵੀਂ, ਦੇਖਦੇ ਆ ਕੀ ਕਰਦੇ ਕੀ ਨਹੀਂ। ਤੇ ਬੱਚੇ ਨੇ ਚੋਗਾ ਨਹੀਂ ਮਿਲਿਆ ਵਾ, ਬੱਚੇ ਨੂੰ ਵੀ ਛੱਡ ਦਿੰਦੇ ਆ ਬਾਹਰ, ਘੁੰਮ ਲੂਗਾ। ਤੇ ਚੀਨੀ ਵੜ ਗਈ ਹੈ ਇੱਧਰ ਬਾਬਿਓ, ਤੇ ਇਹਨੇ ਅੰਡੇ ਭੰਨ ਦੇਣੇ। ਐਂ ਕਰਦੇ ਆ ਕਬੂਤਰ ਸਾਰੇ ਬਾਹਰ ਕੱਢ ਕੇ ਡੋਲੀ ਵਾਲੇ, ਤੇ ਕੁੰਡਾ ਲਾ ਦਿਆਂਗੇ, ਇਹ ਕੁੰਡਾ ਐਵੇਂ ਲਾ ਦਾਂਗੇ ਤੇ ਇਹ ਦਾਣੇ ਚੁਗ ਲੂੰਗੇ ਉਹਨਾਂ ਚਿਰ, ਫਿਰ ਬੱਚਿਆਂ ਨੂੰ ਚੋਗਾ ਦੇ ਦੂੰਗੇ। ਤੇ ਐਵੇਂ ਹੀ ਹੋ ਸਕਦਾ ਏ, ਹੋਰ ਤਾਂ ਕੋਈ ਹੀਲਾ ਵੀ ਨਹੀਂ। ਇਹ ਕਬੂਤਰ ਦੀ ਮਦੀਨ ਹੈਗੀ ਆ ਇਹ, ਇਹ ਇਹਦੇ ਨਾਲ ਨਾ ਮਿਲ ਜਾਵੇ ਕਿਤੇ ਦੁਬਾਰੇ। ਵੈਸੇ ਤਾਂ ਚੀਨਾ ਲੱਗਿਆ ਵਾ ਇਹਦੇ ਨਾਲ। ਤੇ ਕੱਢ ਕੇ ਕਬੂਤਰ ਹੁਣ ਫਿਰ ਕਰਦੇ ਆਂ ਡੋਲੀ ਬੰਦ। ਜਿਹੜੇ ਕਬੂਤਰੀਆਂ ਕਬੂਤਰੀਆਂ ਆਪਸ 'ਚ ਮਿਲ ਕੇ ਇਹ ਕਬੂਤਰੀ ਦੇ ਬੱਚੇ ਪਾਲ ਰਹੀਆਂ ਉਨਾਹਠ ਗਿਆਰਾਂ ਦੇ, ਤੇ ਉਹ ਬੱਚੇ ਐਡੇ ਐਡੇ ਹੋ ਗਏ ਐ। ਕਬੂਤਰੀਆਂ ਕਬੂਤਰੀਆਂ ਵਾਲੇ ਬੱਚੇ ਹੋ ਗਏ ਐਡੇ। ਤੇ ਇੱਕ ਬੱਚਾ ਇਹ ਹੈ ਪੂਰੀਆਂ ਕੰਤ ਦਾ, ਇਹਨੂੰ ਚੱਕ ਕੇ ਬਸ ਥੋੜ੍ਹੇ ਦਿਨਾਂ ਤੱਕ ਨੀਚੇ ਲੈ ਜਾਂਗੇ। ਫਿਲਹਾਲ ਇਹਨੂੰ ਫਿਰਨ ਦੋ ਇੱਥੇ ਹੀ। ਤੇ ਤਿੰਨ ਭਰਾ ਹੋ ਗਏ ਇਹ, ਦੇਖਦੇ ਹਾਂ ਕੀ ਰੰਗ ਢੰਗ ਲਾਉਂਦੇ ਆ। ਤੇ ਹੁਣ ਕਰ ਦਿੰਦੇ ਤਾਕੀ ਬੰਦ। ਲੋ ਬਈ ਮਿੱਤਰੋ, ਤਾਕੀ ਕਰਤੀ ਆ ਬੰਦ, ਓਕੇ ਰਿਪੋਰਟਾਂ ਏ। ਤੇ ਖਾਣ ਦੋ ਇਹਨਾਂ ਨੂੰ ਆਪਣੇ ਦਾਣੇ।
ਤੇ ਲੋ ਬਈ ਮਿੱਤਰੋ, ਲੈਣ ਤੋਂ ਨਜ਼ਾਰੇ ਇਹਨਾਂ ਨੂੰ, ਖਾਣ ਤੋਂ ਦਾਣੇ। ਹਾਂਜੀ ਬਈ ਮਿੱਤਰੋ, ਇਹਨਾਂ ਨੂੰ ਲਾਤੀ ਹੈ ਦਵਾਈ ਕੀੜਿਆਂ ਦੀ ਤੇ ਛਤਰੀ ਵਾਲਾ ਬੈਠ ਗਿਆ ਦੂਸਰੀ ਸਾਈਡ ਤੇ ਲੱਗ ਜੂਗੇ ਇਹ ਕੱਢਣ। ਉਹ ਬੈਠਾ ਛਤਰੀ ਵਾਲਾ ਸਾਹਮਣੇ ਕੋਠੀ ਤੇ, ਤੇ ਛਤਰੀ ਕਰਦੇ ਆ ਖੜੀ ਉੱਚੀ ਤੇ ਬੱਚਿਆਂ ਨੂੰ ਛੱਡੇ ਦਿੰਦੇ ਆ ਅੱਜ, ਕੋਈ ਦਿੱਕਤ ਨਹੀਂ। ਲੋ ਬਈ ਬਾਬੇ, ਛਤਰੀ ਕਰਤੀ ਹੈ ਖੜੀ ਤੇ ਕੱਢਦੇ ਆ ਹੁਣ ਕਬੂਤਰ ਬਾਹਰ ਤੇ ਛੱਡਦੇ ਆ ਛਤਰੀਆਂ ਤੇ, ਬੈਠੇ ਰਹੋਗੇ। ਜੇ ਨਹੀਂ ਵੀ ਉੜਨਾ ਤਾਂ ਵੀ ਕੋਈ ਦਿੱਕਤ ਨਹੀਂ। ਚਲੋ ਬਈ ਮਿੱਤਰੋ, ਕੱਢਤੇ ਆ ਸਾਰੇ ਕਬੂਤਰ। ਚੱਲਣ ਵਾਲੇ ਆ, ਚੱਲ ਪੁੱਤ ਬਾਹਰ। ਤੇ ਲੋ ਬਈ ਮਿੱਤਰੋ, ਕੱਢਤੇ ਆ ਸਾਰੇ ਕਬੂਤਰ, ਬੈਠ ਗਏ ਛਤਰੀਆਂ ਤੇ। ਇਹ ਬੈਠ ਗਿਆ ਬਾਬੇ ਛਤਰੀਆਂ ਤੇ, ਇੱਕ ਜਾ ਕੇ ਉਹ ਬੈਠ ਗਿਆ, ਚਾਰ ਇਹ ਬੈਠ ਗਏ ਤੇ ਦੂਸਰੀ ਸਾਈਡ ਦੂਜੇ ਵੀ ਉਡਾ ਦਿੰਦੇ ਆ। ਇੱਧਰੋਂ ਵੀ ਇਹ ਤਿੰਨ ਬੱਚੇ ਉਡਾ ਦਿੰਦੇ ਆ। ਲੋ ਜੀ, ਇੱਕ ਤਾਂ ਉੱਡ ਗਿਆ ਤੇ ਦੂਜਾ ਇਹ ਵੀ ਉੱਡ ਗਿਆ, ਕਾਂਤਾ ਕਾਂਤਾ ਵੀ ਉੱਡ ਗਿਆ। ਬੈਠ ਕੇ ਜਾ ਕੇ ਛਤਰੀਆਂ ਤੇ ਬਹਿਣ ਦੋ ਇਹਨਾਂ ਨੂੰ। ਓਕੇ ਰਿਪੋਰਟ ਹੋ ਗਈ ਬਾਪਿਓ। ਤੇ ਬੈਠ ਗਏ ਤੇ ਇੱਧਰ ਇਹ ਬੈਠ ਕੇ ਛਤਰੀਆਂ ਤੇ ਬੈਠੇ ਰਹਿਣ ਦੋ, ਆਪਣੀ ਮਰਜ਼ੀ ਤੇ ਉੜੀ ਜਾਓਗੇ, ਬੈਠੇ ਜਾਓਗੇ, ਕੋਈ ਦਿੱਕਤ ਨਹੀਂ। ਕੇ ਬੈਠ ਗਿਆ। ਲੋ ਜੀ, ਇਹ ਵੀ ਗਿਆ ਛਤਰੀ ਤੇ ਤੇ ਲੱਗ ਗਿਆ ਹਰੀਆਂ ਜਿਹੀਆਂ ਬਿੱਠਾਂ ਮਾਰਨ, ਗੰਦਗੀ ਜਿਹੀ ਕੱਢਣ ਤੇ ਕੱਢੂਗੇ ਮਲੱਪ ਇਹ। ਆਪਾਂ ਨੂੰ ਪੂਰਾ ਯਕੀਨ ਹੈ ਇਹਨਾਂ ਤੇ ਵੀ ਇਹਨਾਂ ਦੇ ਮਲੱਪ ਪਏ ਵੇ ਐ ਤੇ ਕੱਢੂਗੇ ਵੀ ਇਹ। ਤੇ ਹੁਣ ਚੱਲਦੇ ਆ ਉੱਪਰ, ਦੇਖੀਏ ਉੱਪਰ ਹਿਸਾਬ ਕਿਤਾਬ, ਚੋਗਾ ਚੋਗਾ ਦਵਾ ਦਈਏ ਕੋਲ ਹੋ ਕੇ ਬੱਚਿਆਂ ਨੂੰ, ਦੇਖ ਲੂੰਗੇ ਕਿਹਨੇ ਦੇ ਆ ਕਿਹਨੇ ਨਹੀਂ। ਪਹੁੰਚ ਗਏ ਬਸ ਉੱਪਰ ਬਾਬੇ, ਦਵਾਉਂਦੇ ਆ ਚੋਗਾ ਕੋਲ ਬੈਠ ਕੇ, ਦੇਖ ਕੇ ਕਿਹੜਾ ਦਿੰਦਾ ਕਿਹੜਾ ਨਹੀਂ। ਤੇ ਖੁੱਡਾ ਤਾਂ ਪਿਆ ਗਿੱਲਾ, ਕਰਦੇ ਆ ਇੱਕ ਅੱਧੇ ਦਿਨ ਤੱਕ, ਬਸ ਧੁੱਪਾਂ ਨਿਕਲਣ ਲੱਗ ਜਵੇ। ਮੀਂਹ ਨਹੀਂ ਹਟ ਰਹੇ, ਸਾਰਾ ਸਾਉਣ ਮੀਂਹ ਨਹੀਂ ਪਏ, ਭਾਦੋਂ 'ਚ ਮੀਂਹ ਪੈਣ ਲੱਗ ਗਏ ਜਦੋਂ ਬਾਜੀਆਂ ਛੱਡਣੀਆਂ ਸੀ। ਧੁੱਪਾਂ ਨਿਕਲੇ ਫਿਰ ਕੋਈ ਕੰਮ ਹੋਊਗਾ, ਨਹੀਂ ਤਾਂ ਮੁਸ਼ਕਲ ਹੈ ਕੰਮ। ਤੇ ਲੋ ਬਈ ਮਿੱਤਰੋ, ਬੈਠੇ ਆ ਇਹ, ਓਕੇ ਰਿਪੋਰਟਾਂ ਬਈ ਮਿੱਤਰੋ। ਤੇ ਦੇਖੋ ਕੀੜੇ ਨਿਕਲਣੇ ਹੋ ਗਏ ਸ਼ੁਰੂ, ਆਹ ਦੇਖੋ ਤੇ ਆਹ ਦੇਖੋ ਕਬੂਤਰ ਕਿੱਡੇ, ਬੱਲੇ ਬੱਲੇ ਬੱਲੇ, ਪੂਰਾ ਵਧੀਆ ਰਿਜ਼ਲਟ ਆਇਆ ਜੀ ਬਾਈ ਦਵਾਈ ਦਾ। ਆਪਾਂ ਇਹ ਲਾਈ ਸੀ ਈਜ਼ੀ ਪੈਟ ਤੇ ਬਾਬਿਓ ਤੁਸੀਂ ਰਿਜ਼ਲਟ ਆਪ ਚੈੱਕ ਕਰੋ, ਪੂਰਾ ਓਕੇ ਜਮਾ ਹੀ।
ਬਾਈ ਤਾਂ ਹੀ ਨਹੀਂ ਉੱਡਦੇ ਸੀ ਕਬੂਤਰ ਆਪਣੇ, ਆਪਾਂ ਸਮਝ ਗਏ ਸੀ। ਵਧੀਆ ਕੋਈ ਬਾਜੀ ਨਹੀਂ ਛੱਡੀ, ਐਵੇਂ ਹਾਰਦੇ ਉਹਦਾ ਸਵਾਦ ਨਹੀਂ ਆਉਂਦਾ ਫਿਰ ਆਪਣੀ ਗਲਤੀ ਪਿੱਛੇ। ਆ ਦੇਖੋ ਬੱਬਿਓ, ਦੇਖੋ, ਕਰੋ ਚੈੱਕ, ਦੇਖੋ ਕਿੱਡੇ ਕਿੱਡੇ ਜੁੰਨਾ ਕੱਢੀਆਂ ਬਾਈ, ਦੇਖੋ। ਤੇ ਇਹ ਦੇਖੋ, ਪੂਰਾ ਵਧੀਆ ਰਿਜ਼ਲਟ ਆਇਆ ਬਾਈ ਦਵਾਈ ਦਾ। ਜੁੰਨਾ ਦੇਖੋ ਕਿਵੇਂ ਕੱਢ ਰਹੇ ਕਬੂਤਰ, ਓਕੇ ਰਿਪੋਰਟਾਂ। ਤੇ ਪਾਉਂਦੇ ਆ, ਹਲੇ ਅੱਧਾ ਘੰਟਾ ਕੇ ਹੋਇਆ ਇਹ ਲਾਈ ਨੂੰ, ਤੇ ਬਾਕੀ ਤੁਹਾਨੂੰ ਦੱਸਦੇ ਆ ਫਿਰ ਬਾਅਦ ਚ। ਹਾਂਜੀ ਬਾਈ ਮਿੱਤਰੋ, ਤੇ ਪਾਣੀ ਖਿੱਚ ਗਏ ਸੀ ਕਬੂਤਰ, ਤੇ ਹੁਣ ਇੱਕ ਵਾਰ ਲਾਤੇ ਪਾਣੀ ਦੁਬਾਰੇ ਫੋਕਾ। ਦਵਾਈ ਵਾਲਾ ਪਾਣੀ ਖਿੱਚ ਗਏ ਸੀ, ਹੁਣ ਫੋਕਾ ਪਾਣੀ ਲਾਤੇ ਬਾਈ। ਇਸ ਤੋਂ ਬਾਅਦ ਇਹਨਾਂ ਨੂੰ ਖੁੱਡੇ 'ਚ ਛੱਡ ਦਾਂਗੇ, ਤੇ ਬਾਕੀ ਇਹ ਪਾਣੀ ਬਚਿਆ ਇਹਨੂੰ ਡੋਲ ਦਿੰਦੇ ਆ। ਚਲੋ ਜੀ, ਤੇ ਓਕੇ ਰਿਪੋਰਟ ਹੈ ਕੰਮ। ਸਰਿੰਜ ਰੱਖ ਦਿੰਦੇ ਇੱਧਰ, ਤੇ ਲਾਤੀ ਆ ਦਵਾਈ। ਬੈਠੇ ਆ ਕਬੂਤਰ ਛਤਰੀਆਂ ਤੇ, ਤੇ ਸੁਲਤਾਨ ਵੀ ਹੱਥ ਦੇ ਨਹੀਂ ਲੱਗ ਰਿਹਾ ਤਾਂ ਇਹਨੂੰ ਵੀ ਬਿਠਾ ਦੇ ਉੱਪਰ ਛਤਰੀ ਤੇ, ਉੱਪਰਲੀ ਛਤਰੀ ਤੇ ਬੈਠਾ ਏ। ਤੇ ਖੁੱਡੇ ਦੀ ਤਾਕੀਆਂ ਖੁੱਲੀਆਂ ਏ, ਅੰਦਰ ਹਵਾ ਲੱਗ ਲੂਗੀ ਜਾਲ 'ਚ। ਤੇ ਓਕੇ ਰਿਪੋਰਟਾਂ ਲਾਤੀ ਆ ਦਵਾਈ। ਹਾਂਜੀ ਬਾਈ ਮਿੱਤਰੋ, ਤੇ ਮਲਾਪੇ ਇਹਨਾਂ ਨੇ ਕੱਢਤੇ ਐ, ਤੇ ਤੁਹਾਨੂੰ ਸਵੇਰ ਦਿਖਾਏ ਸੀ। ਤੇ ਹੁਣ ਕਰਦੇ ਆਂ ਜੀ ਬੰਦ ਕਬੂਤਰਾਂ ਨੂੰ ਜਾਲ 'ਚ। ਤੇ ਬੈਠੇ ਐ, ਤੇ ਇੱਧਰ ਹੀ ਛਤਰੀਏ ਬੈਠੇ ਐ, ਕਰਦੇ ਆ ਇਹਨਾਂ ਨੂੰ ਬੰਦ ਹੁਣ। ਹਾਂਜੀ ਬਾਈ ਮਿੱਤਰੋ, ਦਾਣੇ ਪਾਤੇ ਆ ਕਬੂਤਰਾਂ ਨੂੰ, ਤੇ ਦਿਖਾਉਂਦੇ ਆ ਤੁਹਾਨੂੰ। ਦਾਣੇ ਪਾਤੇ ਆ ਤੇ ਕਬੂਤਰ ਦਾਣੇ ਖਾਣ ਲੱਗੇ ਵੇ ਆ। ਜਿਨ੍ਹਾਂ ਨੂੰ ਕੀੜਿਆਂ ਦੀ ਦਵਾਈ ਲਾਈ ਸੀ ਉਹਨਾਂ ਨੂੰ ਦਾਣੇ ਪਾਤੇ ਆ, ਤੇ ਹੁਣ ਪਾਉਂਦੇ ਆ ਇਹਨਾਂ ਨੂੰ ਦਵਾਈ ਲੀਵਰ ਵਗੈਰਾ ਤੇ multi star multi star vitamin ਪਾ ਦਿੰਦੇ ਆ ਇਹਨਾਂ ਨੂੰ, ਤੇ ਸੈੱਟ ਵਿਟ ਹੋ ਜੂਗੇ। ਇਹ ਬਾਬੇ ਦਵਾਈਆਂ ਬਰੂਟੋਨ ਤੇ ਲੀਵਰ ਬਾਵਨ, ਤੇ ਚੱਕਰਿਆਂ 'ਚ ਪਾ ਦਿੰਦੇ ਆ। ਲੋ ਬਾਈ ਬਾਬੇ, ਉਹ ਚੱਕਰਿਆਂ 'ਚ ਪਾਤੀਆਂ ਦਵਾਈਆਂ, ਤੇ ਥੋੜਾ ਥੋੜਾ ਪਾਣੀ ਪਾ ਕੇ ਘੋਲ ਦਿੰਦੇ ਆ ਇਹਨਾਂ ਨੂੰ, ਤੇ ਬਾਕੀ ਫਿਰ ਸਿੰਪਲ ਪਾਣੀ ਪਾ ਦਾਂਗੇ। ਘੁਲ ਗਈਆਂ ਬਸ, ਓਕੇ ਰਿਪੋਰਟ ਹੈ। ਬਸ ਸਿੰਪਲ ਪਾਣੀ ਪਾ ਕੇ ਰੱਖਦੇ ਆ ਹੁਣ ਜਾਲ 'ਚ। ਤੇ ਦਿਖਾ ਦਈਏ ਇੱਕ ਵਾਰ ਤੁਹਾਨੂੰ ਕਬੂਤਰ, ਸਾਰੇ ਬੱਚੇ ਬੁੱਚੇ ਉਤਾਰ ਲਏ ਆਪਾਂ ਨੇ। ਓਕੇ ਰਿਪੋਰਟ ਹੈ, ਖੁੱਡੇ ਕਰਤੇ ਸਾਫ਼, ਬਿਲਕੁਲ ਓਕੇ ਹੈ ਕੰਮ। ਪਾਣੀ ਇਹ ਪਿਆਸੇ ਹੋਣਗੇ ਇਹ, ਬਸ ਇਹਨਾਂ ਨੂੰ ਦਾਣੇ ਥੋੜੇ ਹੀ ਖਿਲਾਵਾਂਗੇ, ਕਿਉਂਕਿ ਹੈ ਕਿਉਂਕਿ ਚੱਕਰ ਐਵੇਂ ਹੈ ਅੱਜ, ਕਿਉਂਕਿ ਇਹਨਾਂ ਨੂੰ ਕੀੜਿਆਂ ਦੀ ਦਵਾਈ ਲਾਈ ਹੈ, ਸ਼ਾਮ ਨੂੰ ਲੀਵਰ ਲਿਵਰ ਪਾਤੀ, ਕੱਲ੍ਹ ਨੂੰ ਪਿਲਾ ਦਾਂਗੇ ਇਹਨਾਂ ਨੂੰ ਲੱਸੀ। ਤੇ ਖੁਸ਼ਕ ਹੁੰਦੀ ਹੈ ਦਵਾਈ, ਜ਼ਿਆਦਾ ਇੱਕਦਮ ਦਾਣੇ ਨਹੀਂ ਪਾਉਂਗੇ, ਕਿਉਂਕਿ ਡਿਫੈਕਟ ਨਾ ਪੈ ਜਾਵੇ ਕਬੂਤਰਾਂ 'ਚ, ਬਾਜੀ ਛੱਡਣ ਕਿਤੇ ਖਰਾਬ ਹੋ ਜਾਵੇ। ਤੇ ਲੋ ਬਈ ਮਿੱਤਰੋ, ਹੁਣ ਪਾ ਦਈਏ ਪਾਣੀ ਚੱਕਰਿਆਂ 'ਚ। ਤੇ ਲੋ ਬਈ ਮਿੱਤਰੋ, ਇੱਕ ਸਾਈਡ ਪਾਣੀ ਰੱਖਦੇ ਆ, ਬਸ ਦੂਸਰੀ ਸਾਈਡ ਵੀ ਰੱਖ ਦਾਂਗੇ। ਹੁਣ ਪਿੱਛੇ ਤੇ ਦੂਸਰੇ ਝੱਕਰੇ 'ਚ ਪਾ ਕੇ ਦੂਸਰੀ ਸਾਈਡ ਵੀ ਰੱਖ ਦਿੰਦੇ ਆ ਪਾਣੀ। ਤੇ ਲੋ ਬਈ ਮਿੱਤਰੋ, ਰੱਖਦੇ ਇਹਨਾਂ ਨੂੰ ਪਾਣੀ ਦਵਾਈ ਪਾ ਕੇ ਤੇ ਦਾਣੇ ਖਾ ਰਹੇ ਆ। ਇੱਧਰ ਇਹਨਾਂ ਨੂੰ ਵੀ ਥੋੜ੍ਹੇ ਜਿਹੇ ਦਾਣੇ ਹੋਰ ਪਾ ਦਾਂਗੇ। ਤੇ ਬਾਕੀ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਿੰਦੇ ਆ ਦਾਣੇ, ਚੱਲ ਕੇ ਕੰਮ ਨਿਬੇੜੀਏ। ਤੇ ਹਾਂਜੀ ਲੋ ਬਾਈ ਮਿੱਤਰੋ, ਉੱਪਰ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਿੰਦੇ ਆ, ਮਿਕਸ ਕਰ ਲਈਏ। ਲੋ ਬਈ ਮਿੱਤਰੋ, ਬਸ ਰੱਖਦੇ ਆ ਇਹਨਾਂ ਨੂੰ ਦਾਣੇ। ਪਹਿਲਾਂ ਇੱਧਰਲੇ ਕਬੂਤਰਾਂ ਨੂੰ ਰੱਖ ਦਿੰਦੇ ਆ ਤੇ ਖਾਣ ਦੋ ਇਹਨਾਂ ਨੂੰ, ਉਸ ਤੋਂ ਬਾਅਦ ਰੱਖ ਦਾਂਗੇ ਦੂਸਰੇ ਕਬੂਤਰਾਂ ਨੂੰ, ਇੱਧਰ ਵਾਲਿਆਂ ਨੂੰ। ਤੇ ਇੱਧਰ ਵਾਲੇ ਫੁੱਲ ਓਕੇ ਰਿਪੋਰਟਾਂ ਏ, ਇਹ ਵੀ ਉੱਪਰ ਤੋਂ ਖੋਲ ਦਿੰਦੇ ਆ ਇਹ, ਪਰ ਹਲੇ ਨਹੀਂ ਖੋਲਣੇ ਕਿਉਂਕਿ ਉਹ ਕਬੂਤਰੀ ਮਿਲ ਜੂਗੀ। ਇੱਧਰ ਵੜ ਜਾਂਦਾ ਇਹੋ ਜਾ ਕੇ ਇਹਦੇ ਖਾਨੇ 'ਚ। ਇਹਨੇ ਹਲੇ ਤੱਕ ਕਬੂਤਰੀ ਨੇ ਕੋਈ ਆਂਡਾ ਹੀ ਨਹੀਂ ਲਿਆ, ਦੇਣੇ ਵਾਲੀ ਸੀ ਆਂਡਾ। ਚੈੱਕ ਕਰ ਲਾਂਗੇ। ਤੇ ਕਰਦੇ ਆਂ ਜੀ ਆਪਾਂ ਵੀ ਆਪਣੇ ਵਲੌਗ ਦਾ ਇੱਥੇ ਐਂਡ। ਤੇ ਅੱਜ deworming ਕਰੀ ਹੈ ਕਬੂਤਰਾਂ ਦੀ, ਬਹੁਤ ਵਧੀਆ ਰਿਜ਼ਲਟ ਆਇਆ। ਤੇ ਕਰਦੇ ਹਾਂ ਇੱਥੇ ਹੀ ਵਲੌਗ the and. ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, share ਕਰਿਓ, ਚੈਨਲ ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ।